ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਸਪਤਾਲ ਆਉਣ ਤੋਂ ਬਾਅਦ ਸੂਬੇ ਦੇ ਮੁੱਖ ਮੰਤਰੀ ਦੀ ਅੱਜ ਲਗਭਗ ਤੀਜੀ ਮੀਟਿੰਗ ਮੰਤਰੀਆਂ ਅਤੇ ਵਿਧਾਇਕਾਂ ਨਾਲ ਹੋ ਚੁੱਕੀ ਹੈ। ਅੱਜ ਇੱਕ ਵਾਰ ਫਿਰ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਸਾਰੇ ਵਿਧਾਇਕਾਂ ਅਤੇ ਕੈਬਨਿਟ ਮੰਤਰੀਆਂ ਨੂੰ ਆਪਣੀ ਚੰਡੀਗੜ੍ਹ ਵਾਲੀ ਰਿਹਾਇਸ਼ ਵਿਖੇ ਬੁਲਾਇਆ, ਇੱਕ ਕੈਬਨਿਟ ਮੀਟਿੰਗ ਕੀਤੀ ਗਈ। ਕੀ ਵਾਰ-ਵਾਰ ਮੀਟਿੰਗਾਂ ਕਰਕੇ ਸੂਬੇ ਦੇ ਮੁੱਖ ਮੰਤਰੀ ਆਪਣੇ ਵਿਧਾਇਕਾਂ ਅਤੇ ਆਪਣੇ ਮੰਤਰੀਆਂ ਦੀ ਨਬਜ਼ ਟੋਹ ਰਹੇ ਨੇ, ਨਬਜ਼ ਚੈੱਕ ਕਰ ਰਹੇ ਨੇ ਕਿ ਉਹਨਾਂ ਦੀ ਨਬਜ਼ ਮੇਰੇ ਵੱਲ ਧੜਕਦੀ ਹੈ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਧੜਕਦੀ ਹੈ? ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਮਿਲੀ ਹੈ। ਸੂਤਰ ਦੱਸਦੇ ਨੇ ਕਿ 51 ਐਮਐਲਏ, ਜਿਨ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੰਤਰੀ ਵੀ ਨੇ, ਉਹਨਾਂ ਦੀਆਂ ਸਿੱਧੀਆਂ ਤਾਰਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਨਾਲ ਜੁੜ ਚੁੱਕੀਆਂ ਨੇ। ਇਸ ਲਈ ਜਦੋਂ ਉਹ ਲਗਾਤਾਰ 5 ਦਿਨ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਸੀ, ਕਿਸੇ ਵੀ ਵਿਧਾਇਕ ਨੇ, ਕਿਸੇ ਵੀ ਮੰਤਰੀ ਨੇ ਪੋਸਟ ਸੋਸ਼ਲ ਮੀਡੀਆ ਤੇ ਨਹੀਂ ਪਾਈ ਅਤੇ ਨਾ ਹੀ ਉਸ ਦੀ ਸਿਹਤ ਦੀ ਕਾਮਯਾਬੀ ਲਈ ਅਰਦਾਸ ਕੀਤੀ। ਯਾਨੀ ਕਿ ਪੰਜਾਬ ਦੇ ਵਿਧਾਇਕ ਅਤੇ ਮੰਤਰੀ ਅੱਕੇ ਹੋਏ ਨੇ ਮੌਜੂਦਾ ਮੁੱਖ ਮੰਤਰੀ Bhagwant mann ਤੋਂ, ਇਸ ਲਈ ਕੋਈ ਸੋਸ਼ਲ ਮੀਡੀਆ ਤੇ ਬਿਆਨਬਾਜ਼ੀ ਨਹੀਂ ਕੀਤੀ ਗਈ। ਉਧਰ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਅਤੇ ਸੁਖਪਾਲ ਖਹਿਰਾ ਅਤੇ ਬਿਕਰਮਜੀਤ ਸਿੰਘ ਮਜੀਠੀਆ ਨੇ ਰੱਜ ਕੇ ਤੰਜ ਵੀ ਕੱਸੇ, ਬਾਅਦ ਵਿੱਚ ਫੇਵਰ ਵੀ ਕੀਤੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਜਾਂ ਮੰਤਰੀਆਂ ਨੂੰ ਉਸ ਦੀ ਸੁੱਧ-ਬੁੱਧ ਲੈਣੀ ਚਾਹੀਦੀ ਸੀ। ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੇ ਕੌਮੀ ਜਨਰਲ ਸਕੱਤਰ ਸੰਦੀਪ ਪਾਠਕ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਚੰਡੀਗੜ੍ਹ ਦੇ ਹਸਪੀਟਲ ਫੋਰਟਿਸ ਦੇ ਵਿੱਚ ਆਏ ਸੀ ਪਤਾ ਲੈਣ ਲਈ ਅਤੇ ਨਾਲ ਦੀ ਨਾਲ ਹੀ ਅਸਤੀਫਾ ਮੰਗ ਲਿਆ ਗਿਆ। ਅਸਤੀਫਾ ਮੰਗ ਲਿਆ ਗਿਆ, ਉਸ ਤੋਂ ਬਾਅਦ ਉਹਨਾਂ ਨੇ ਨਾ ਕਰ ਦਿੱਤੀ। Bhagwant mann ਨੇ ਸਿੱਧੇ ਤੌਰ ਤੇ ਸਿੱਧੇ ਸਪਸ਼ਟਾਂ ਦੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਹੈ ਕਿ ਮੇਰੇ ਫੇਸ ਵੈਲਿਊ ਦੇ ਆਧਾਰ ਤੇ ਹੀ ਆਮ ਆਦਮੀ ਪਾਰਟੀ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਹੋਂਦ ਵਿੱਚ ਆਈ ਹੈ। ਇਹ ਅਰਵਿੰਦ ਕੇਜਰੀਵਾਲ ਦਾ ਜਾਦੂ ਨਹੀਂ ਹੈ, ਇਹ ਜਾਦੂ ਚੱਲਿਆ ਹੈ ਬਦਲਾਵ ਦੇ ਨਾਮ ਤੇ Bhagwant mann ਦਾ ਪੰਜਾਬ ਤੇ ਲੋਕਾਂ ਦੇ। ਜੇਕਰ ਮੈਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਲਾਹੋਗੇ ਤੇ ਮੈਂ ਤੁਹਾਡੇ ਨਾਲ ਪੁੱਠਾ ਚੱਲਾਂਗਾ, ਕਿਉਂਕਿ ਠੋਕ ਕੇ ਜਵਾਬ ਦਿੱਤਾ ਹੈ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਅਤੇ ਜੰਮੂ ਕਸ਼ਮੀਰ ਦੀਆਂ ਚੋਣਾਂ ਵਾਸਤੇ ਕਿ ਮੈਂ ਚੋਣ ਪ੍ਰਚਾਰ ਨਹੀਂ ਕਰਾਂਗਾ, ਮੈਨੂੰ ਪੰਜਾਬ ਦੇ ਵਿੱਚ ਬਹੁਤ ਸਾਰੇ ਕੰਮ ਨੇ। ਉਧਰ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਜਿਵੇਂ ਹੀ ਚੋਣਾਂ ਸੰਪੰਨ ਹੋਣਗੀਆਂ ਵਿਧਾਨ ਸਭਾ ਦੀਆਂ ਹਰਿਆਣੇ ਤੋਂ, ਨਾਲ ਦੀ ਨਾਲ ਇੱਕ ਮੀਟਿੰਗ ਬੁਲਾ ਲਈ ਹੈ। ਯਾਨੀ ਕਿ 7 ਅਤੇ 8 ਤਰੀਕ ਨੂੰ ਦੱਸੀ ਜਾ ਰਹੀ ਹੈ ਕਿ ਸਾਰੇ ਕੈਬਨਿਟ ਮੰਤਰੀ ਅਤੇ ਸਾਰੇ ਆਮ ਆਦਮੀ ਪਾਰਟੀ ਦੇ ਵਿਧਾਇਕ ਦਿੱਲੀ ਵੱਲ ਕੂਚ ਕਰਨਗੇ। 2-3 ਘੰਟੇ ਦੀ ਲਗਾਤਾਰ ਮੀਟਿੰਗ ਹੋਵੇਗੀ। It means ਕਿ ਸ਼ੀਤਲ ਅੰਗੁਰਾਲ ਨੇ ਜਿਹੜੀ ਭਵਿੱਖਬਾਣੀ ਕੀਤੀ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਿ ਕਿਸੇ ਵੀ ਸਮੇਂ Bhagwant mann ਦੀ ਕੁਰਸੀ ਖੋਹੀ ਜਾ ਸਕਦੀ ਹੈ, ਉਹ ਬਿਲਕੁਲ ਭਵਿੱਖਬਾਣੀ ਸੱਚ ਸਾਬਤ ਹੋ ਗਈ ਹੈ। ਸੂਬੇ ਦੇ ਮੁੱਖ ਮੰਤਰੀ ਨੂੰ ਉਸ ਮੀਟਿੰਗ ਦੇ ਵਿੱਚ ਬੁਲਾਇਆ ਨਹੀਂ ਗਿਆ ਜਿਹੜੀ 7-8 ਅਕਤੂਬਰ ਨੂੰ ਦਿੱਲੀ ਦੇ ਵਿੱਚ ਹੋਣ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਜਿਹੜੇ ਵਿਧਾਇਕ, ਜਿਹੜੇ ਮੰਤਰੀ ਚਾਰ ਕੱਢੇ ਗਏ ਨੇ, ਪੰਜ ਨਵੇਂ ਪਾਏ ਗਏ ਨੇ, ਉਹਨਾਂ ਦੇ ਵਿੱਚ ਇੱਕ ਵਾਰ ਵੀ ਜਿਹੜੀ ਪੁੱਛਗਿੱਛ ਨਹੀਂ ਕੀਤੀ ਗਈ ਸੂਬੇ ਦੇ ਮੁੱਖ ਮੰਤਰੀ Bhagwant mann ਕੋਲੋਂ। ਇੱਕ OSD ਕੱਢਿਆ ਗਿਆ ਹੈ, ਦੂਜਾ ਅੱਜ ਕੱਢ ਦਿੱਤਾ ਹੈ ਅਤੇ ਅੱਜ ਦਿੱਲੀ ਤੋਂ ਦੋ ਪਰਸਨ Bhagwant mann ਦੇ ਦਫ਼ਤਰ ਦੇ ਵਿੱਚ ਬਿਠਾ ਦਿੱਤੇ ਨੇ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹਨਾਂ ਨੂੰ ਟੌਰਚਰ ਕਰ ਰਹੇ ਨੇ। ਦੱਸ ਦਈਏ ਕਿ Bhagwant mann ਲਗਾਤਾਰ ਜਦੋਜਹਿਦ ਕਰ ਰਹੇ ਨੇ ਆਪਣੀ ਕੁਰਸੀ ਨੂੰ ਬਚਾਉਣ ਵਾਸਤੇ। ਦੂਜੇ ਪਾਸੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਲਗਾਤਾਰ ਪ੍ਰੈਸ਼ਰਾਈਜ਼ ਕਰ ਰਹੇ ਨੇ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਕਿ ਜਿੰਨੀ ਦੇਰ ਤੱਕ ਮੈਂ ਤੁਹਾਡੀ ਕੁਰਸੀ ਤੁਹਾਡੇ ਹੱਥੋਂ ਖੋਹ ਨਹੀਂ ਲੈਂਦਾ, ਤੁਹਾਡੇ ਥੱਲੋਂ ਖਿੱਚ ਨਹੀਂ ਲੈਂਦਾ, ਉਨੀ ਚਿਰ ਮੈਂ ਸੁੱਖ ਦਾ ਸਾਹ ਨਹੀਂ ਲਵਾਂਗਾ। ਇੱਧਰ ਮਾਨ ਸਾਹਿਬ ਵੀ ਪੂਰੀ ਤਰ੍ਹਾਂ ਡਟੇ ਹੋਏ ਨੇ। ਭਾਵੇਂ 51 MLA ਮੰਤਰੀ ਹਰਿਆਣੇ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਚੱਲ ਰਹੇ ਨੇ, ਉਹ ਸੰਦੀਪ ਜਿਹੜਾ ਪਾਠਕ ਹੈ ਉਹਦੀ ਅਗਵਾਈ ਦੇ ਵਿੱਚ ਹੈ, ਉਹਦੀ ਨਿਗਰਾਨੀ ਦੇ ਵਿੱਚ ਕੰਮ ਹੋ ਰਿਹਾ ਹੈ। ਯਾਨੀ ਕਿ ਹੌਲੀ ਹੌਲੀ ਕਰਕੇ ਪਾਵਰਾਂ ਖੋਹੀਆਂ ਜਾ ਰਹੀਆਂ ਨੇ, ਲੇਕਿਨ ਜਿੱਦ ਉੱਤੇ ਅੜੇ ਹੋਏ ਨੇ ਸੂਬੇ ਦੇ ਮੁੱਖ ਮੰਤਰੀ ਵੀ ਕਿਸੇ ਵੀ ਹਾਲਤ ਵਿੱਚ ਚਾਹੇ ਮੰਤਰੀ ਚਾਹੇ ਵਿਧਾਇਕ ਇੱਕ ਪਾਸੇ ਹੋ ਜਾਣ, ਫਿਰ ਵੀ ਮੈਂ ਅਸਤੀਫਾ ਨਹੀਂ ਦਿਆਂਗਾ। ਹੁਣ ਅਸਤੀਫਾ ਧੱਕੇ ਦੇ ਨਾਲ ਲੈਣਾ ਹੈ, 7-8 ਤਰੀਕ ਨੂੰ ਪਤਾ ਲੱਗੇਗਾ ਕਿਵੇਂ ਲੈਂਦੇ ਨੇ, ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਇੱਧਰ ਕੁਲਤਾਰ ਸਿੰਘ ਸੰਧਵਾਂ ਨੂੰ ਜਿਵੇਂ ਹੀ ਜ਼ੈਡ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ, ਜਿਵੇਂ ਉਹਨਾਂ ਦੇ ਘਰ ਦੇ ਆਲੇ ਦੁਆਲੇ ਮੁੱਖ ਮੰਤਰੀ ਵਾਲੀ ਸਿਕਿਉਰਿਟੀ ਲਗਾਈ ਗਈ, ਤੇ ਪੰਜਾਬ ਦੇ ਲੋਕਾਂ ਨੂੰ ਭਰਮ ਪੈ ਗਿਆ ਕਿ ਕੁਲਤਾਰ ਸੰਧਵਾਂ ਅੱਜ ਜਾਂ ਕੱਲ੍ਹ ਮੁੱਖ ਮੰਤਰੀ ਬਣ ਜਾਣਗੇ। ਲੇਕਿਨ Bhagwant mann ਜਿੱਦ ਉੱਤੇ ਅੜੇ ਸੀ। ਹੁਣ ਜਿੱਦ ਇਹਨਾਂ ਦੀ ਕਿੰਨਾ ਦੇਰ ਪੁੱਗਦੀ ਹੈ, ਕਿੰਨਾ ਦੇਰ ਚੱਲਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ।